ਨਵਾਂ ਸ਼ਹਿਰ ਵਿਖੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਸਰਕਾਰ ਦੀਆਂ ਨੀਤੀਆਂ ਖਿਲਾਫ ਇੱਕ ਵਿਸ਼ਾਲ ਰੋਸ ਧਰਨਾ ਚੰਡੀਗੜ੍ਹ ਰੋਡ ਤੇ ਲਗਾਇਆ ਗਿਆ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਸ਼ਾਮਲ ਹੋਏ, ਜਿਨ੍ਹਾਂ ਨੇ ਵੱਖ-ਵੱਖ ਤਰੀਕੇ ਨਾਲ ਆਮ ਆਦਮੀ ਪਾਰਟੀ ਤੇ ਤੰਜ ਕੱਸੇ ਤੇ ਇੱਕ ਸਵਾਲ ਦੇ ਜਵਾਬ ਤੇ ਕਿਹਾ ਕਿ ਪੰਜਾਬ ਵਿੱਚ ਆਉਣ ਵਾਲੀ ਬਾਈ ਇਲੈਕਸ਼ਨ ਤੇ ਅਕਾਲੀ ਦਲ ਆਪਣੇ ਉਮੀਦਵਾਰ ਮਜ਼ਬੂਤੀ ਨਾਲ ਉਤਾਰੇਗਾ ਅਤੇ ਜਿੱਤ ਪ੍ਰਾਪਤ ਕਰੇਗਾ। ਬੀਜੇਪੀ ਦੇ ਨਾਲ ਸਮਝੌਤੇ ਦੀ ਗੱਲ ਤੇ ਸਿਰੇ ਤੋਂ ਹੀ ਨਕਾਰ ਦਿੱਤਾ ਗਿਆ। ਉਪਰੰਤ ਜਦੋਂ ਪੁੱਛਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਮਾਝਾ, ਮਾਲਵਾ, ਦੁਆਬੇ ਤੋਂ ਇੱਕ ਇੱਕ ਉਮੀਦਵਾਰ ਜਿੱਤਿਆ ਸੀ, ਹੁਣ ਦੁਆਬੇ ਵਿੱਚੋਂ ਅਕਾਲੀ ਦਲ ਖਤਮ ਹੋ ਚੁੱਕਾ ਹੈ, ਤਾਂ ਉਹਨਾਂ ਕਿਹਾ ਕਿ ਅਕਾਲੀ ਦਲ ਹਮੇਸ਼ਾ ਆਪਣੇ ਸਿਧਾਂਤਾਂ ਦੀ ਲੜਾਈ ਲੜਦਾ ਰਿਹਾ ਹੈ ਅਤੇ ਲੜਦਾ ਰਹੇਗਾ।
ਸਰ, ਅੱਜ ਜਿਹੜੀ ਇਹ ਹੋ ਰਿਹਾ ਰੋਸ ਪ੍ਰਦਰਸ਼ਨ ਹੋ ਰਿਹਾ, ਉਹ 'ਚ ਸ਼ਾਮਲ ਹੋਏ ਆ, ਕਿਹੜੀ ਮੰਗਾਂ ਨੂੰ ਲੈ ਕੇ?
ਦੇਖੋ, 5 ਸਾਲ ਅਮਰਿੰਦਰ ਸਿੰਘ ਟਪਾ ਤੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਕੀਤਾ। 2.5 ਸਾਲ ਤੋਂ ਵੱਧ ਸਮਾਂ ਇਹਨਾਂ ਦਾ ਲੱਗ ਗਿਆ, ਆਪ ਵਾਲਿਆਂ ਦਾ, ਔਰ ਅੱਜ ਪੰਜਾਬ ਆ ਜਿਹੜਾ ਬਿਲਕੁਲ ਤਬਾਹੀ ਦੇ ਕੰਢੇ ਤੇ ਹੈ। 2.5 ਸਾਲ ਅਸੀਂ ਚੁੱਪ ਰਹੇ ਤੇ ਲੋਕ ਆਖਣਗੇ ਕਿ ਅਸੀਂ 92 ਐਮਐਲਏ ਦਿੱਤੇ, ਇਹਨਾਂ ਨੂੰ ਕੰਮ ਨਹੀਂ ਕਰਨ ਦਿੰਦੇ। ਹੁਣ ਤਾਂ ਜੋ ਆ ਆਖਰੀ ਟੈਕਸ ਲਾਏ ਨੇ ਇਹਨਾਂ ਨੇ, ਬਿਲਕੁਲ ਪੰਜਾਬ ਦੇ ਜੋ ਗਰੀਬ ਜਨਤਾ ਹੈ, ਕਿਸਾਨ ਹੈ, ਮਜ਼ਦੂਰ ਹੈ, ਛੋਟਾ ਦੁਕਾਨਦਾਰ ਹੈ, ਇਹ ਸਾਰਿਆਂ ਦਾ ਬਿਲਕੁਲ ਢੂਹੀ ਤੋੜਤੀ ਹੈ, ਕਿਉਂਕਿ ਇਹਨਾਂ ਨੂੰ ਇਹ ਨਹੀਂ ਸਮਝ ਆਉਂਦੀ ਕਿ ਟੈਕਸ ਪੈਸੇ ਕਮਾਉਣ ਵਾਸਤੇ ਲਾਈਦੇ ਕਿ ਪੈਸੇ ਗਵਾਉਣ ਵਾਸਤੇ। ਅੱਜ 6 ਰੁਪਏ 30 ਪੈਸੇ ਲੀਟਰ ਦਾ ਫਰਕ ਹੈ ਚੰਡੀਗੜ੍ਹ ਔਰ ਪੰਜਾਬ ਦਾ, ਤੇ ਕੌਣ ਇੱਥੋਂ ਤੇਲ ਪਵਾਏਗਾ? ਅੱਜ ਪੰਜਾਬ ਦੇ ਪੰਪ ਵੀ ਫੇਲ ਹੋ ਗਏ। ਜਿਹੜਾ ਲੋਕਾਂ ਨੂੰ ਤਾਂ ਮਹਿੰਗਾਈ ਉਹੀ ਮਿਲ ਰਹੀ ਹੈ, ਸਰਕਾਰ ਨੂੰ ਟੈਕਸ ਮਿਲ ਨਹੀਂ ਰਿਹਾ, ਸਾਰੇ ਤੇਲ ਦੀ ਚੋਰੀ ਹੋ ਰਹੀ ਹੈ। ਇਸ ਕਰਕੇ ਇਹੋ ਜਿਹੇ ਜਿਹੜੇ ਇਹਨਾਂ ਦੇ ਫੈਸਲੇ ਨੇ, ਇਹਨਾਂ ਨੇ ਅੱਜ ਪੰਜਾਬ ਅੰਡਰ ਡੈਟ ਲਿਆਤਾ ਹੈ। ਮੇਰਾ ਖਿਆਲ ਹੈ ਥੋੜੇ ਸਮੇਂ ਤੱਕ ਇਹਨਾਂ ਤਨਖਾਹਾਂ ਵੀ ਦਿੱਤੀਆਂ ਜਾਣੀਆਂ। ਜਿਹਨੂੰ ਰੰਗਲਾ ਪੰਜਾਬ ਆਂਹਦੇ ਸੀ, ਅੱਜ ਕੰਗਲਾ ਪੰਜਾਬ ਬਣ ਗਿਆ ਔਰ ਪੰਜਾਬ ਉਜਾੜਤਾ ਹੈ। ਕੋਈ ਲਾਅ ਐਂਡ ਆਰਡਰ ਨਹੀਂ ਔਰ ਲੁੱਟ ਹੋ ਰਹੀ ਹੈ ਪੰਜਾਬ ਦੀ ਹਰ ਖਜ਼ਾਨੇ ਦੀ। ਆ ਤੁਸੀਂ ਕਹਿੰਦੇ ਸੀ 30,000 ਕਰੋੜ ਅਸੀਂ ਰੇਤੇ ਤੋਂ ਲੈ ਜਾਵਾਂਗੇ, ਤੇ ਮੈਨੂੰ 100 ਕਰੋੜ ਹੀ ਦੱਸ ਦੇਣ ਕਿ ਖਜ਼ਾਨੇ 'ਚ ਆਇਆ। ਅੱਜ 3 ਸਾਲ ਲੰਘ ਗਏ, ਕਿੱਧਰ ਗਿਆ 30,000 ਕਰੋੜ? ਸ਼ਰਾਬ ਦਾ 30,000 ਕਰੋੜ, ਚਿੱਟਾ ਘੰਟੇ 'ਚ ਬੰਦ ਕਰ ਦਿਆਂਗੇ। ਜੋ ਜੋ ਗੱਪ ਮਾਰੀ ਗਏ ਨੇ, ਅੱਜ ਉਹ ਸਾਰੀਆਂ ਚੀਜ਼ਾਂ ਲੋਕਾਂ ਸਾਹਮਣੇ ਆ ਗਈਆਂ। ਹੁਣ ਅਸੀਂ ਲੋਕਾਂ ਨੂੰ ਜਾਗਰਤ ਕਰਨ ਲੱਗੇ ਕਿ ਆਓ ਵੀਰੋ, ਪੰਜਾਬ ਬਚਾਈਏ। ਤੇ ਦਿੱਲੀ ਦੇ ਧਾੜ ਵੀ ਆ ਗਏ ਨੇ, ਪਹਿਲਾਂ ਦੇ ਵੀ ਪਿਓ ਨੇ। ਇਸ ਕਰਕੇ ਜੇ ਪੰਜਾਬ ਬਚਾਉਣਾ ਤਾਂ ਜਾਗੋ, ਨਹੀਂ ਤੇ ਪੰਜਾਬ ਇਹਨਾਂ ਨੇ ਉਜਾੜਤਾ, ਬਰਬਾਦ ਕਰਤਾ, ਲੁੱਟ ਲਿਆ ਪੰਜਾਬ ਇਹਨਾਂ ਨੇ। ਜਿਹਦਾ ਕਿ ਕਿੰਨੀ ਤਫਸੀਲ 'ਚ ਲੈ ਜਾਓ, ਕੋਈ ਸਾਡੇ ਕਹਿਣ ਦੀ ਲੋੜ ਨਹੀਂ, ਤੁਹਾਡੇ ਕੋਲ ਸਾਥੋਂ ਵੱਡੇ ਕਿੱਸੇ ਨੇ। ਰੋਜ਼ ਬਦਲਦੇ ਨੇ ਵਜ਼ੀਰ, ਵਜ਼ੀਰ ਬਦਲ ਕੇ ਕੀ ਕਰਨਗੇ? ਫਿਰ ਉਹਨੂੰ ਸਜ਼ਾ ਕਿਉਂ ਨਹੀਂ ਦਿੰਦੇ ਜਿਹਨਾਂ ਤੇ ਐਡੇ ਐਡੇ ਇਲਜ਼ਾਮ ਲੱਗੇ ਨੇ 100-100 ਕਰੋੜ ਦੇ?
ਅਫਸਰਾਂ ਦੇ ਨਾਲ ਮਿਲ ਕੇ ਕਰੀ ਜਾਂਦੇ ਨੇ, ਰੇਤਾ ਅਫਸਰਾਂ ਨਾਲ ਮਿਲ ਕੇ ਖਾਈ ਜਾਂਦੇ ਨੇ। ਅੱਜ ਕਿਉਂ ਨਹੀਂ ਇਹ ਚੀਜ਼ਾਂ ਬੰਦ ਹੋ ਰਹੀਆਂ? ਸੋ ਇਹਨਾਂ ਸਾਰੀਆਂ ਚੀਜ਼ਾਂ ਦੀ ਜਾਗਰਤ ਵਾਸਤੇ ਲੋਕਾਂ ਨੂੰ ਦੱਸਦੇ ਹਾਂ ਕਿ ਆਓ ਵੀਰੋ, ਹੁਣ ਤਾਂ 8 ਸਾਲ ਲੰਘ ਗਏ ਤੇ ਜੇ ਥੋੜਾ ਹੋਰ ਟਪਾ ਤਾਂ ਪੰਜਾਬ ਮੁੜ ਕੇ ਖੜਾ ਹੀ ਨਹੀਂ ਹੋ ਸਕਣਾ। ਆਓ ਜਾਗੋ, ਆਪਾਂ ਪੰਜਾਬ ਬਚਾਈਏ।
ਸਰ, ਅੱਜ ਜਿਹੜੇ ਪੰਜਾਬ ਕੈਬਨਿਟ ਦੇ ਵਿੱਚੋਂ ਚਾਰ ਨੇ ਅਸਤੀਫਾ ਦਿੱਤਾ ਕੈਬਨਿਟ ਵਿੱਚੋਂ, ਇਹ ਅਸਤੀਫੇ ਦੇਣਾ ਹੱਲ ਆ ਕਿ ਇਹ ਤਾਂ
ਨਹੀਂ, ਮੈਂ ਤਾਂ ਪਹਿਲਾਂ ਕਿਹਾ ਕਿ ਕੋਈ ਵਜ਼ੀਰ ਬਦਲ ਦੇਣਾ, ਆਹ ਚਿਹਰਾ ਬਦਲਤਾ ਲਿਆ, ਤਾਂ ਸਵਾਲ ਤਾਂ ਸਰਕਾਰ ਦਾ ਕਹਿੰਦੇ ਨੀਤ ਚਾਹੀਦੀ ਹੈ। ਨੀਤ ਹੋਵੇ ਤਾਂ ਅਸੀਂ ਇੱਕ ਦਿਨ ਚ, ਹੁਣ ਨੀਤ ਜੇ 3 ਸਾਲ ਬਣੀ ਨਹੀਂ ਇਹਨਾਂ ਦੀ। ਸੋ ਨੀਤ ਤੇ ਨੀਤੀ ਹੈ ਜਿਹੜੀ, ਉਹ ਉਸ ਤੋਂ ਵੀ ਫੇਲ ਹੈ ਪਹਿਲਾਂ ਤੋਂ ਵੀ, ਕਿ ਨੀਤੀ ਹੈ ਹੀ ਕੋਈ ਨਹੀਂ ਤੇ ਨੀਤ ਮਾੜੀ ਹੈ, ਬੇਈਮਾਨ ਹੈ, ਤੇ ਫਿਰ ਕਿੱਥੋਂ ਪੰਜਾਬ ਬਚੇਗਾ? ਇੱਕ ਨਹੀਂ, ਭਾਵੇਂ ਰੋਜ਼ ਬਦਲੀ ਜਾਣ, ਸਾਰੇ ਵਜ਼ੀਰ ਬਦਲ ਬਦਲ ਕੇ ਬਣਾ ਲੈਣ। ਸੋ ਇਸ ਕਰਕੇ ਧੰਨਵਾਦ ਤੁਹਾਡਾ। ਪੰਜਾਬ
ਅਕਾਲੀ ਦਲ ਮਾਝਾ ਤੇ ਮਾਲਵਾ ਦੁਆਬੇ ਦੇ ਵਿੱਚੋਂ ਇੱਕ ਇੱਕ ਸੀਟ ਜਿੱਤਿਆ ਸੀਗਾ, ਦੁਆਬੇ ਦੇ ਵਿੱਚੋਂ ਤਾਂ ਅਕਾਲੀ ਦਲ ਸਾਫ਼ ਹੋ ਗਿਆ, ਕਿੱਦਾਂ ਪੁਨਰਗਠਨ ਕਰੋਗੇ?
ਅਕਾਲੀ ਦਲ ਕੋਈ ਸੀਟਾਂ ਜਿੱਤਣ ਨਾਲ ਨਹੀਂ, ਇੱਕ ਪੰਜਾਬੀਆਂ ਦੀ ਮਿਨੋਰਟੀ ਦੀ ਬਹਾਦਰ ਲੋਕਾਂ ਦੀ ਪਾਰਟੀ ਹੈ। ਇਹ ਕੁਰਬਾਨੀਆਂ ਵਾਸਤੇ ਬਣੀ ਹੈ। ਇਹਨੇ ਦੇਸ਼ ਵੀ ਬਚਾਇਆ, ਇਹਨੇ ਪੰਜਾਬ ਵੀ ਬਚਾਇਆ, ਇਹਨੇ ਸਿੱਖ ਕੌਮ ਨੂੰ ਬਚਾਇਆ। ਇਸ ਕਰਕੇ ਕੋਈ ਦੋ ਐਮਐਲਏ ਆ ਜਾਣੇ, ਦੋ ਘੱਟ ਆ ਜਾਣੇ, ਕੋਈ ਇਹਨਾਂ ਨਾਲ ਸਾਡੀ ਲੜਾਈ ਨਹੀਂ। ਜਦੋਂ ਅਸੀਂ ਅੰਗਰੇਜ਼ ਹਰਾਏ, ਉਦੋਂ ਸਾਡੇ ਕੋਲ ਐਮਐਲਏ ਸੀ, ਐਮਪੀ ਸੀ? ਅੰਗਰੇਜ਼ ਨੂੰ ਸਭ ਤੋਂ ਪਹਿਲਾਂ ਹਿੰਦੁਸਤਾਨ 'ਚ ਕਿਹਨੇ ਹਰਾਇਆ? ਸਿੱਖਾਂ ਨੇ ਹਰਾਇਆ, ਅਕਾਲੀ ਦਲ ਨੇ ਹਰਾਇਆ। ਇਸ ਕਰਕੇ ਬਹਾਦਰ ਲੋਕਾਂ ਦੀ ਪਾਰਟੀ ਹੈ, ਕੁਰਬਾਨੀ ਵਾਲੇ ਲੋਕਾਂ ਦੀ ਪਾਰਟੀ ਹੈ। ਦੋ ਐਮਐਲਏ ਘੱਟ ਵੱਧ ਸਾਡੇ ਨਾਲ ਕੋਈ ਤਾਅਲੁਕ ਨਹੀਂ। ਅਸੀਂ ਪੂਰੇ ਜ਼ੋਰ ਨਾਲ ਲੜਾਈ ਲੜਾਂਗੇ ਪੰਜਾਬ ਦੇ ਹੱਕਾਂ ਵਾਸਤੇ ਔਰ ਪੰਜਾਬ ਤੇ ਪੰਜਾਬੀ ਚ ਅਮਨ ਸ਼ਾਂਤੀ ਤਰੱਕੀ ਵਾਸਤੇ। ਇਹ ਸਾਡਾ ਜਿਹੜਾ ਹੈ ਪਲਾਨ ਹੈ। ਅੱਜ ਸਟੇਟਾਂ ਨੂੰ ਖਤਮ ਕਰਤਾ, ਫੈਡਰਲ ਪਾਵਰ ਹੈ, ਇਹ ਸਾਡਾ ਸਭ ਤੋਂ ਪਹਿਲਾਂ ਸਾਡਾ ਨਿਸ਼ਾਨਾ ਸੀ। ਅੱਜ ਜਿਹੜੀਆਂ ਸਾਰੀਆਂ ਪਾਰਟੀਆਂ ਦੁਬਾਰਾ ਇਸ ਤੇ ਲੱਗ ਗਈਆਂ।
ਜਿਹੜੀ ਬਾਈ ਇਲੈਕਸ਼ਨ ਤੁਸੀਂ ਦੇਖ ਰਹੇ ਹੋ, ਬਾਈ ਇਲੈਕਸ਼ਨ ਜਿਹੜੀ ਆ ਰਹੀ ਹੈ, ਚਾਰ ਪੰਜ ਸੀਟਾਂ ਦੇ ਉੱਤੇ ਆ ਰਹੀ ਹੈ, ਉਹ ਤਾਂ ਅਕਾਲੀ ਦਲ ਸਾਰਿਆਂ ਤੇ ਆਪਣੇ ਉਮੀਦਵਾਰ ਖੜੇਗਾ ਜੇ ਕਿਸੇ ਨਾਲ?
ਉਹ ਤਕਰੀਬਨ ਅਸੀਂ ਮੀਟਿੰਗਾਂ ਕਰੀ ਜਾਂਦੇ ਹਾਂ, ਸਾਰਿਆਂ ਤੇ ਖੜਾਂਗੇ।
ਤੇ ਸਮਝੌਤਾ ਕਰਕੇ ਕਿਸੇ ਨਾਲ, ਬੀਐਸਪੀ ਨਾਲ ਜਾਂ
ਕੋਈ ਉਹ ਹਾਲਾਤ ਜਿਵੇਂ ਹੋਏ, ਉਹਦੇ ਹਾਲਾਤ ਮੁਤਾਬਕ।
ਤੇ ਬੀਜੇਪੀ ਨਾਲ ਕੋਈ ਗੱਲਬਾਤ ਚੱਲ ਰਹੀ ਹੈ ਸਮਝੌਤੇ ਦੀ ਇਸ ਵੇਲੇ?
ਅਸੀਂ ਵੀ ਇਕੱਠੇ ਹੋ ਕੇ ਜਿਹੜਾ ਆਪਣਾ ਇਤਰਾਜ਼ ਮਹਿੰਗਾਈ, ਸਾਡੇ ਦੇਸ਼ ਵਿੱਚ ਲੜਾਈ ਇਹ ਸੀ ਕਿ ਇੱਕ ਮੋਦੀ ਤੋਂ ਬਚਣਾ, ਇੱਕ ਮੋਦੀ ਦੀ ਸਪੋਰਟ ਕਰਨੀ, ਲੜਾਈ ਇੱਕੋ ਹੀ ਸੀ। ਅਸੀਂ ਇਹ ਗੱਲ 'ਚ ਜ਼ਰੂਰ ਕੱਚੇ ਰਹਿ ਗਏ ਕਿ ਅਸੀਂ ਇਹ ਨਹੀਂ ਕਰ ਸਕੇ ਤੇ ਜੇ ਅਸੀਂ ਜਿੱਤਾਂਗੇ 13 ਦੇ 13 ਤਾਂ ਅਸੀਂ ਕਿੱਥੇ ਸਪੋਰਟ ਕਰਾਂਗੇ। ਲੋਕਾਂ 'ਚ ਰਹਿ ਗਿਆ ਭੁਲੇਖਾ ਕਿ ਅਸੀਂ ਜਿਹੜਾ ਹੈਗਾ, ਜਿਹੜੇ ਬੀਜੇਪੀ ਦੇ ਅਸੀਂ ਖਿਲਾਫ ਨਹੀਂ ਬੋਲਦੇ, ਜਾਂ ਸਾਡੇ ਕੋਲ ਜਿਹੜੇ ਲੀਡਰ ਸੀਗੇ, ਜਿਹੜੇ ਉਮੀਦਵਾਰ ਸੀਗੇ, ਉਹ ਥੋੜਾ ਨਰਮ ਸੀਗੇ ਇਸ ਗੱਲ ਲਈ ਕਿ ਲੋਕਾਂ ਦੇ ਵਿੱਚ ਦੋ ਚਿੱਤੀ ਰਹਿ ਗਈ ਤੇ ਇਹਨਾਂ ਨੇ ਕੀ ਕਰਨਾ, ਜੇ ਇਹਨਾਂ ਨੂੰ ਜਿਤਾਤਾ ਨਾ ਤਾਂ ਇਹਨਾਂ ਨੇ ਤਾਂ ਮੁੜ ਕੇ ਮੋਦੀ ਨੂੰ ਵੋਟਾਂ ਪਾ ਦੇਣੀਆਂ। ਇਹ ਭੁਲੇਖਾ ਰਹਿ ਗਿਆ, ਜਿਸ ਭੁਲੇਖੇ 'ਚ ਸਾਨੂੰ ਇਗਨੋਰ ਕੀਤਾ ਪਾਰਟੀ ਵਰਕਰਾਂ ਨੇ, ਆਪੇ ਹੀ ਹੋ ਗਿਆ ਇਗਨੋਰ। ਕਿਉਂਕਿ ਇਸ ਕਰਕੇ ਬਿਲਕੁਲ ਸਾਫ਼ ਹੁਣ ਪ੍ਰਧਾਨ ਸਾਹਿਬ ਦਾ ਜਦੋਂ ਵੀ ਬਿਆਨ ਆਉਂਦਾ, ਸਾਰੀ ਗੱਲ ਇਹ ਹੋ ਜਾਂਦੀ ਆ ਕਿ ਸਾਡਾ ਬੀਜੇਪੀ ਨਾਲ ਕੋਈ ਸੰਬੰਧ ਨਹੀਂ। ਅਸੀਂ ਆਪਣੀ ਕੁਆਲਿਟੀ ਰੱਖਣੀ, ਆਪਣਾ ਭਾਈਚਾਰਾ ਰੱਖਣਾ, ਅਸੀਂ ਪੰਜਾਬ ਨੂੰ ਰੱਖਣਾ, ਅਸੀਂ ਪੰਜਾਬ ਨਾਲ ਧੋਖੇ, ਪੰਜਾਬ ਨਾਲ ਦੇ ਜਿਹੜੇ ਕਿ ਰਾਜ ਵੀ ਕਰ ਲਿਆ 115 20 ਸਾਲਾਂ ਦੇ ਵਿੱਚ, ਕਿਆ ਚੀਜ਼ ਆ? ਕੁਛ ਵੀ ਨਹੀਂ। ਬਾਕੀ ਦਾ ਰਾਜ ਤੋਂ ਬਥੇਰਾ ਹੀ ਕੱਟੇ ਆ ਨਾ। ਇਸ ਕਰਕੇ ਤੁਸੀਂ ਬੇਝਿਜਕ, ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਭੈ ਤੋਂ ਸ਼੍ਰੋਮਣੀ ਅਕਾਲੀ ਦਲ ਦੇ
ਡੀਜ਼ਲ ਦੀਆਂ ਕੀਮਤਾਂ, ਪੈਟਰੋਲ ਦੀਆਂ ਕੀਮਤਾਂ ਤੇ ਬਿਜਲੀ ਦੇ ਬਿੱਲ ਜਿਹੜੇ ਪਹਿਲਾਂ ਕਹਿੰਦੇ ਸੀ ਆਹ ਨਹੀਂ ਕਰਨਾ, ਬੱਸਾਂ ਦਾ ਕਿਰਾਇਆ, ਕੋਈ ਚੀਜ਼ ਇਹੋ ਜਿਹੀ ਨਹੀਂ ਜਿਹਦੇ ਵਿੱਚ ਵਾਧਾ ਨਾ ਕੀਤਾ ਹੋਵੇ। ਗੁਆਂਢੀ ਸੂਬਿਆਂ ਦੇ ਹਿਸਾਬ ਨਾਲ ਜੇ ਸਾਡਾ ਪੈਟਰੋਲ ਡੀਜ਼ਲ ਦਾ ਪਹਿਲਾਂ ਹੀ ਬਹੁਤ ਫਰਕ ਹੈ, ਜਿਹਦੀ ਕਿ ਮਾਰ ਹਰ ਇੱਕ ਜ਼ਿਮੀਂਦਾਰ, ਹਰ ਇੱਕ ਨੂੰ, ਜਿੰਨੇ ਵੀ ਜਿਹਨੂੰ ਡੀਜ਼ਲ ਦੀ ਵਰਤੋਂ ਜਾਂ ਪੈਟਰੋਲ ਦੀ ਕਰਨੀ ਹੈ, ਹਰ ਇੱਕ ਤੇ ਮਾਰ ਪੈ ਰਹੀ ਹੈ। ਬਾਕੀ ਰਹੀ ਬਿਜਲੀ ਦੀ ਗੱਲ, ਇੱਕ ਪਾਸੇ ਤਾਂ ਮੁਫਤ ਦੇਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ, ਦੂਜੇ ਪਾਸੇ ਬਿਜਲੀ ਦਾ ਬਿੱਲ ਵਧਾ ਕੇ ਹੋਰ ਭਾਅ ਜਿਹੜਾ ਵਧਾਇਆ ਜਾ ਰਿਹਾ। ਇੱਕ ਗੱਲ ਭ੍ਰਿਸ਼ਟਾਚਾਰ ਦੀ, ਸਭ ਤੋਂ ਵੱਧ ਜਿਹੜੀ ਭ੍ਰਿਸ਼ਟਾਚਾਰ ਦੇ ਖਿਲਾਫ ਹੈ। ਜੇ ਮੈਂ ਗਲਤ ਨਾ ਹੋਵਾਂ ਤਾਂ ਜਿੰਨੇ ਵੀ ਤੁਸੀਂ ਇੱਥੇ ਬੈਠੇ ਆ, ਮੇਰਾ ਖਿਆਲ ਹੈ ਸਾਰੇ ਕੋਰਟ ਕਚਹਿਰੀਆਂ ਵਾਸਤਾ ਪੈਂਦਾ ਰੋਜ਼ ਹੀ ਤੁਹਾਡਾ ਸਾਰਿਆਂ ਦਾ ਹੀ, ਹਰ ਇੱਕ ਕੰਮ ਨੂੰ ਜਿੱਥੇ ਵੀ ਜਾਣਾ ਪੈਂਦਾ ਹੈ, ਤੁਸੀਂ ਜ਼ਿਆਦਾ ਹੱਥ ਖੜੇ ਕਰਕੇ ਦੱਸ ਦਿਓ ਕਿ ਸਾਡੇ ਕੰਮ ਜਾਂਦਿਆਂ ਦੇ ਹੋ ਜਾਂਦੇ, ਬੈਠਿਆਂ ਦੇ ਹੋ ਜਾਂਦੇ ਆ। ਮੇਰਾ ਜੋ ਮੈਂ ਅੰਦਾਜ਼ਾ ਲਾਇਆ ਕਿ ਜਿੰਨਾ ਇਸ ਸਰਕਾਰ ਦੇ ਵਿੱਚ ਮਾੜਾ ਹਾਲ ਕਚਹਿਰੀਆਂ ਦੇ, ਕੋਰਟ ਕਚਹਿਰੀਆਂ ਦੇ ਵਿੱਚ ਜਾਂ ਸਰਕਾਰੀ ਕੰਮਾਂ ਨੂੰ ਖੱਜਲ ਖੁਆਰੀ ਹੋ ਰਹੀ ਹੈ, ਕਿਤੇ ਵੀ ਪਿਛਲੀਆਂ ਸਰਕਾਰਾਂ ਦੇ ਵਿੱਚ ਇੰਨੀ ਨਹੀਂ ਦੇਖੀ ਜਿੰਨੀ ਇਸ ਵਾਰ ਹੈ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹਨਾਂ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ NRI ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਨ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ 6 ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ 9 ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ 6 ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ 6 ਇੰਚ ਉਚਾਈ ਉੱਪਰ ਨੂੰ। ਲਗਭਗ ਇਹ 3.5 ਇੱਟਾਂ, 4 ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ। ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ। ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, 2 ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆ, ਚਾਹੇ ਬਲੋਕ ਯੂਜ਼ ਕਰਦੇ ਆ, ਇਹ 'ਚ ਕੋਈ ਇਦਾਂ ਦੀ ਦਿੱਕਤ ਨਹੀਂ ਹੈਗੀ। ਤੇ ਦੂਸਰਾ ਇਹ ਆ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ। ਜਿਵੇਂ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਆ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਆ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਪੈਸਾ ਵੀ ਸੇਵ ਹੋਏਗਾ।